Stop it. You can kill me, but stop killing other people. Don't do this. Please leave us alone. Let the Honorable Court take its role. How many cases will you give on me?
Education is not the amount of information that is put in the human brain. It must have man-making, character-making, and life-building assimilation of ideas.
Education, ਸਿੱਖਿਆ, ਜਿਸ ਨੂੰ ਆਪਾਂ ਸਕੂਲੀ ਦਿਨਾਂ ਵਿੱਚ ਵਿੱਦਿਆ ਪੜ੍ਹਾਈ ਵੀ ਕਹਿੰਦੇ ਰਹੇ ਹਾਂ, ਇਨਸਾਨ ਲਈ ਬਹੁਤ ਹੀ ਜ਼ਰੂਰੀ ਹੈ। ਇਹ ਇਨਸਾਨ ਨੂੰ ਅਤੇ ਸਾਡੇ ਸਮਾਜ ਨੂੰ ਸੱਭਿਅਕ ਬਣਾਉਂਦੀ ਹੈ। ਬੇਸ਼ੱਕ ਮੈਕਾਲੇ ਦੀ ਵਿੱਦਿਆ ਪ੍ਰਣਾਲੀ ਸਾਡਾ ਚੰਗੀ ਤਰ੍ਹਾਂ ਬੌਧਿਕ ਵਿਕਾਸ ਨਹੀਂ ਕਰਦੀ ਮਿੱਤਰੋ, ਪਰ ਫੇਰ ਵੀ ਸਮਾਜ ਵਿੱਚ ਸਰਵਾਈਵ ਕਰਨ ਅਤੇ ਚੰਗੇ ਮਾੜੇ ਦਾ ਫਰਕ ਇੰਨਾ ਕੁ ਕਾਮਨ ਸੈਂਸ ਤਾਂ ਇਹ ਕੁਝ ਹੱਦ ਤੱਕ ਪੈਦਾ ਕਰਦੀ ਹੀ ਹੈ। ਸਾਡੇ ਪੰਜਾਬੀਆਂ ਵਿੱਚ ਪ੍ਰਚਲਿਤ ਹੈ ਕਿ ਪੜ੍ਹਾਈ ਲਿਖਾਈ ਦਾ ਕੀ ਫਾਇਦਾ ਜੇ ਸਰਕਾਰੀ ਨੌਕਰੀ ਜਾਂ ਸਰਕਾਰੀ ਡਿਗਰੀ ਰਾਹੀਂ ਧਨ ਕਮਾਉਣ ਦੀ ਸਮਰੱਥਾ ਨਾ ਆਈ। ਪਰ ਦੋਸਤੋ, ਕੁਝ ਲੋਕ ਅਜਿਹੇ ਹੁੰਦੇ ਹਨ ਜੋ ਅਜਿਹੇ ਕਾਰਨਾਮੇ ਕਰ ਜਾਂਦੇ ਹਨ ਕਿ ਉਹਨਾਂ ਦਾ ਸ਼ਾਤਰਪੁਣਾ ਵੇਖ ਕੇ ਚੰਗੇ ਚੰਗੇ ਪੜ੍ਹੇ ਲਿਖੇ ਵੀ ਅਚੰਭੇ ਵਿੱਚ ਪੈ ਜਾਂਦੇ ਹਨ। ਅੱਜ ਇੱਕ ਅਜਿਹੀ ਹੀ ਸਟੋਰੀ, ਅਜਿਹਾ ਹੀ ਕੇਸ ਕਵਰ ਕਰਨ ਜਾ ਰਹੇ ਹਾਂ ਜਿਸ ਦੇ ਮੁੱਖ ਕਿਰਦਾਰ ਇੱਕ ਮਹਿਲਾ ਪਾਤਰ ਹੈ ਅਤੇ ਜਿਸ ਨੇ 10ਵੀਂ, ਹਾਂਜੀ 10ਵੀਂ ਤੱਕ ਦੀ ਵੀ ਸਕੂਲੀ ਸਿੱਖਿਆ ਪੂਰੀ ਤਰ੍ਹਾਂ ਪ੍ਰਾਪਤ ਨਹੀਂ ਕੀਤੀ ਅਤੇ ਉਸ ਦੇ ਕਾਰਨਾਮੇ ਉਸਨੇ ਭਾਰਤ ਦੇ ਇੱਕ ਪ੍ਰਾਂਤ ਦੇ ਮੁੱਖ ਮੰਤਰੀ ਅਤੇ ਚੰਗੇ ਪੜ੍ਹੇ ਲਿਖੇ ਚੀਫ ਸੈਕਟਰੀ, ਜੋ IAS officer ਹੁੰਦਾ ਹੈ, ਉਸ ਨੂੰ ਉਸਨੇ ਪੜ੍ਹਨੇ ਪਾ ਦਿੱਤਾ। ਚੀਫ ਸੈਕਟਰੀ ਤਾਂ ਬਕਾਇਦਾ ਜੇਲ੍ਹ ਕੱਟ ਕੇ ਆਇਆ ਹੈ ਬਾਹਰ ਜ਼ਮਾਨਤ ਉੱਪਰ ਉਸ ਲੇਡੀ ਕਰਕੇ। ਮਿੱਤਰੋ, ਟਰੂ ਸਟੋਰੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਹੋ ਜਿਹੀਆਂ ਹੋਰ ਟਰੂ ਸਟੋਰੀਜ਼ ਅਤੇ ਐਜੂਕੇਸ਼ਨ ਦੇ ਟੌਪਿਕ ਤੇ GK ਨਾਲ ਸੰਬੰਧਿਤ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਅੱਜ ਦੀ ਸਟੋਰੀ ਸ਼ੁਰੂ ਕਰਦੇ ਹਾਂ। ਦੋਸਤੋ, ਘਟਨਾ ਹੈ 5 ਜੁਲਾਈ 2019 ਦੀ, ਜਦੋਂ ਕੇਰਲਾ ਦੀ ਰਾਜਧਾਨੀ ਤਿਰੂਵਨੰਤਪੁਰਮ, ਉੱਥੇ ਕਸਟਮ ਡਿਪਾਰਟਮੈਂਟ ਨੇ ਲਗਭਗ 30 ਕਿਲੋ ਸੋਨਾ ਜ਼ਬਤ ਕੀਤਾ ਸੀ। ਹਾਂਜੀ, ਕੀਮਤ ਸੀ ਲਗਭਗ 14.82 ਕਰੋੜ। ਹਾਂਜੀ, 30 ਕਿਲੋ ਸੋਨਾ, ਉਸ ਦੀ ਸਮਗਲਿੰਗ ਹੋ ਰਹੀ ਸੀ। ਇਸ ਮਾਮਲੇ ਵਿੱਚ ਮੁੱਖ ਆਰੋਪੀ ਬਣਾਇਆ ਗਿਆ ਸੀ ਇੱਕ ਮਹਿਲਾ ਜਿਸ ਦਾ ਨਾਂ ਸੀ Svapna suresh, ਜੋ ਅੱਜ ਦੀ ਸਟੋਰੀ ਦੀ ਮੁੱਖ ਪਾਤਰ ਹੈ। ਉਸ ਦੇ ਖਿਲਾਫ UAPA ਦੇ ਤਹਿਤ ਕੇਸ ਦਰਜ ਕੀਤਾ ਗਿਆ। INA ਨੇ 11 ਜੁਲਾਈ 2020 ਨੂੰ ਉਸ ਨੂੰ ਗ੍ਰਿਫਤਾਰ ਕੀਤਾ। ਲਗਭਗ ਸਵਾ ਕੁ ਸਾਲ ਜੇਲ੍ਹ ਕੱਟਣ ਪਿੱਛੋਂ ਇਸ ਨੂੰ ਜ਼ਮਾਨਤ ਮਿਲ ਗਈ। ਦੋਸਤੋ, ਆਪਾਂ ਸੋਚਦੇ ਹੋਣੇ ਕਿ ਇਹ ਮਹਿਲਾ ਇੱਕ ਮਾਮੂਲੀ ਜਿਹੀ ਸਮਗਲਰ ਹੋਣੀ ਜਾਂ ਵੱਧ ਤੋਂ ਵੱਧ ਕਿਸੇ ਗੈਂਗ, ਸਮਗਲਿੰਗ ਗੈਂਗ ਦੀ ਹੈੱਡ ਹੋਣੀ, ਪਰ ਨਹੀਂ ਮਿੱਤਰੋ, ਇਹ ਉਸ ਤੋਂ ਵੀ ਵੱਧ ਕੇ ਸੀ। ਬੜੀ ਪੁੱਜੀ ਹੋਈ ਸ਼ਖਸੀਅਤ ਸੀ।
ਇਸ ਦੀ ਪਹੁੰਚ CM, ਹਾਂਜੀ, ਮੁੱਖ ਮੰਤਰੀ ਅਤੇ ਮੁੱਖ ਮੰਤਰੀ ਦੇ ਪ੍ਰਮੁੱਖ ਸਚਿਵ, ਜੋ ਪੂਰੇ ਸਿਸਟਮ ਨੂੰ ਆਪਰੇਟ ਕਰਦਾ ਹੈ, ਚਲਾਉਂਦਾ ਹੈ, ਨਿਰਦੇਸ਼ਿਤ ਕਰਦਾ ਹੈ ਮੁੱਖ ਮੰਤਰੀ ਦੇ ਹੁਕਮਾਂ ਅਨੁਸਾਰ, ਉਸ ਤੱਕ ਇਸ ਦੀ ਸਿੱਧੀ ਪਹੁੰਚ ਸੀ। ਵੱਡੇ ਵੱਡੇ IAS officer, MLA ਜਿਨ੍ਹਾਂ ਨਾਲ ਲਿੰਕ ਬਣਾਉਣ ਅਤੇ ਰੱਖਣ ਵਿੱਚ ਮਾਣ ਮਹਿਸੂਸ ਕਰਦੇ ਹਨ, ਇਸ ਦਾ ਬੀਬੀ Svapna suresh ਦਾ ਉਹਨਾਂ ਦੇ ਨਾਲ ਘਰ ਦੀ ਆਣੀ ਜਾਣੀ ਵਾਲਾ ਸੰਬੰਧ ਸੀ। ਚਲੋ ਇਸ ਮਹਿਲਾ ਪਾਤਰ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ। Svapna Suresh.
Please kill me so that the story will get over. I am not well. Give me a chance to live. And these tears are not a coward's tears. These tears are of that of a woman who is suffering so much. I don't have so much of money to keep changing lawyers after lawyers. Don't do this. Please leave us alone. Let the Honorable Court take its role. How many cases will you give on me? What more can I come? I'm already named as a terrorist for no reason. Stop it. You can kill me, but stop killing other people.
Svapna Suresh ਇਹ ਪਹਿਲੀ ਵਾਰ ਇੱਕ ਫਰੋਡ ਦੇ ਕੇਸ ਅਤੇ ਇੱਕ ਝੂਠੇ, ਹਾਂਜੀ, ਸੈਕਸੁਅਲ ਹਰਾਸਮੈਂਟ ਦੇ ਝੂਠੇ ਕੇਸ ਦੇ ਕਰਕੇ ਕਾਨੂੰਨ ਦੀਆਂ ਨਜ਼ਰਾਂ ਵਿੱਚ ਆਈ ਸੀ। ਸੰਨ ਲਗਭਗ 2016 ਦੀ ਗੱਲ ਹੈ। ਉਸ ਵੇਲੇ ਇਸ ਦੀ ਉਮਰ ਲਗਭਗ 34 ਕੁ ਸਾਲ ਸੀ। ਅੱਜ ਇਹ 42 ਸਾਲਾਂ ਦੀ ਹੈ। ਇਸ ਦੇ ਆਪਣੇ ਬਿਆਨਾਂ ਮੁਤਾਬਕ, ਜੋ ਇੱਕ ਕਾਨੂੰਨੀ ਸਟੇਟਮੈਂਟ ਹੈ, ਉਸ ਦੇ ਅਨੁਸਾਰ ਇਸ ਦੇ ਫਾਦਰ ਇੱਕ ਛੋਟੇ-ਮੋਟੇ ਵਪਾਰੀ ਸਨ। ਵਪਾਰ ਵਿੱਚ ਉਹਨਾਂ ਨੂੰ ਘਾਟਾ ਪਿਆ ਤਾਂ ਉਹ ਦੁਬਈ ਚਲੇ ਗਏ ਪਰਿਵਾਰ ਸਹਿਤ। ਥੋੜ੍ਹੀ ਬਹੁਤੀ ਜੋ ਇਸ ਦੀ ਸਕੂਲਿੰਗ ਹੋਈ, ਉਹ ਦੁਬਈ ਵਿੱਚ ਹੀ ਹੋਈ। ਦੁਬਈ ਆਉਣਾ ਇਸ ਲਈ ਪਲੱਸ ਪੁਆਇੰਟ ਹੋ ਗਿਆ। ਅਨਕੰਪਲੀਟ ਸਕੂਲਿੰਗ ਦੌਰਾਨ ਇਸ ਨੇ ਅਰਬੀ ਭਾਸ਼ਾ ਚੰਗੀ ਤਰ੍ਹਾਂ ਸਿੱਖ ਲਈ ਸੀ। ਕੇਰਲ ਦੀ ਭਾਸ਼ਾ ਮਲਿਆਲਮ, ਕੇਰਲਾ ਵਿੱਚ ਇੰਗਲਿਸ਼ ਆਮ ਬੋਲੀ ਜਾਂਦੀ ਹੈ। ਇੰਜ ਇਹ ਤਿੰਨਾਂ ਭਾਸ਼ਾਵਾਂ ਦੀ ਚੰਗੀ ਜਾਣਕਾਰੀ ਹੋ ਗਈ। ਹਿੰਦੀ ਵੀ ਇਸ ਨੂੰ ਕੁਝ ਨਾ ਕੁਝ ਆਉਂਦੀ ਹੀ ਸੀ। ਇਸ ਤਰ੍ਹਾਂ ਕੁੱਲ ਮਿਲਾ ਕੇ ਇਸ ਕੋਲ ਚਾਰ ਭਾਸ਼ਾਵਾਂ ਦਾ ਗਿਆਨ ਹੋ ਗਿਆ, ਮਲਿਆਲਮ, ਅਰਬੀ, ਇੰਗਲਿਸ਼ ਅਤੇ ਹਿੰਦੀ। ਬੇਸ਼ੱਕ ਇਸ ਦੇ ਸਕੇ ਛੋਟੇ ਭਰਾ ਨੇ ਇਹ ਦਾਅਵਾ ਕੀਤਾ ਕਿ ਇਹ ਮੈਟ੍ਰਿਕ ਮਤਲਬ 10ਵੀਂ ਵੀ ਪਾਸ ਨਹੀਂ ਹੈ, ਪਰ ਇਸ ਦੇ ਕੰਮ ਅਤੇ ਕਾਰਨਾਮੇ ਸੁਣ ਕੇ ਤੁਸੀਂ ਆਪ ਅੰਦਾਜ਼ਾ ਲਾਇਓ ਇਹ ਕਿੰਨੇ ਸ਼ਾਤਰ ਦਿਮਾਗ ਦੀ ਅਤੇ ਤੇਜ਼ ਤਰਾਰ ਦਿਮਾਗ ਦੀ ਮਹਿਲਾ ਰਹੀ ਹੈ। ਕੇਰਲਾ ਵਿੱਚ ਲਿਟਰੇਸੀ ਰੇਟ ਲਗਭਗ 100% ਹੈ। ਇਹੋ ਜਿਹੇ ਪੜ੍ਹੇ ਲਿਖੇ ਲੋਕ ਲਗਾਤਾਰ ਉਹ ਸਰਕਾਰ, ਉਹ ਨੁਮਾਇੰਦੇ ਚੁਣਦੇ ਰਹੇ ਹਨ ਜਿਨ੍ਹਾਂ ਬਾਰੇ ਪਿੱਛੇ ਜਿਹੇ ਇਹ ਵਿਸਫੋਟਕ ਖਬਰ ਚੱਲੀ ਸੀ ਕਿ ਉੱਥੋਂ ਦੀ ਸਟੇਟ, ਹਾਂਜੀ, ਉੱਥੋਂ ਦੀ ਸਟੇਟ ਦੀ ਸਰਕਾਰ ਗੋਲਡ ਸਮਗਲਿੰਗ ਵਿੱਚ ਇਨਵੋਲਵ ਹੈ। ਹਾਂਜੀ, ਸਟੇਟ, ਉਹ ਸਟੇਟ ਹੈ ਕੇਰਲਾ। ਕੇਰਲਾ ਦੇ ਮੁੱਖ ਮੰਤਰੀ, ਹਾਂਜੀ, ਕੇਰਲਾ ਦੇ ਮੁੱਖ ਮੰਤਰੀ ਵਿਜਯੰਤ, ਉਹਨਾਂ ਦਾ ਨਾਂ ਗੋਲਡ ਸਮਗਲਿੰਗ ਵਿੱਚ ਉਛਲਿਆ। ਮੁੱਖ ਮੰਤਰੀ ਵਿਜਯੰਤ, ਉਹਨਾਂ ਨੂੰ ਕਈ ਸੰਵਿਧਾਨਿਕ ਪ੍ਰਿਵਿਲੇਜ ਮਿਲੇ ਹੁੰਦੇ ਹਨ। ਉਹ ਤਾਂ ਕਿਨਾਰਾ ਕਰ ਗਏ, ਪਰ ਮੁੱਖ ਸਚਿਵ ਉਹ ਇਸ ਲਪੇਟੇ ਵਿੱਚ ਆਏ। ਉਹਨਾਂ ਉੱਪਰ ਕੇਸ ਦਰਜ ਹੋਇਆ ਤੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਗਿਆ।
ਪੂਰੀ ਤਰ੍ਹਾਂ ਕਿਸੇ ਵੇਲੇ ਕਾਰਜਪਾਲਿਕਾ ਨੂੰ ਰਨ ਕਰਨ ਵਾਲਾ, ਹੈੱਡ ਕਰਨ ਵਾਲਾ, ਸਲਾਖਾਂ ਪਿੱਛੇ ਇੱਕ ਔਰਤ ਦੇ ਬਿਆਨ ਉੱਪਰ। ਉਹਨਾਂ ਨੇ ਇੱਕ ਆਪਣੀ ਆਟੋਬਾਇਓਗ੍ਰਾਫੀ ਲਿਖੀ ਸੀ। ਉਹਨਾਂ ਨੇ ਸਾਫ਼-ਸਾਫ਼ ਮੰਨਿਆ ਸੀ ਕਿ ਉਹਨਾਂ ਨੂੰ ਹਨੀ ਟਰੈਪ ਵਿੱਚ, ਹਾਂਜੀ, ਹਨੀ ਟਰੈਪ ਵਿੱਚ ਫਸਾਇਆ ਗਿਆ ਸੀ। ਉਹ ਮਹਿਲਾ ਸੀ Svapna suresh, ਉਹ ਵੀ ਜੇਲ੍ਹ ਗਈ ਸੀ ਅਤੇ ਅੱਜ ਕੱਲ੍ਹ ਜ਼ਮਾਨਤ ਤੇ ਬਾਹਰ ਹੈ। ਇਸ ਦੇ ਬਿਆਨਾਂ ਤੇ ਕੇਸ ਦਰਜ ਹੋਇਆ। ਕੇਰਲ ਸਰਕਾਰ ਤੇ 2 ਕੇਸ ਦਰਜ ਕੀਤੇ ਗਏ ਸਨਸਨੀਖੇਜ। ਪਹਿਲਾਂ ਇਸ ਨੇ ਇਹ ਦੋਸ਼ ਲਾਇਆ ਸੀ ਕਿ ਸੋਨੇ ਦੀ ਜੋ ਸਮਗਲਿੰਗ ਹੁੰਦੀ ਰਹੀ ਹੈ ਅਤੇ ਹੋ ਰਹੀ ਹੈ, ਉਸ ਵਿੱਚ ਕੇਰਲ ਸਰਕਾਰ ਇਨਵੋਲਵ ਹੈ। ਕੇਰਲਾ ਸਰਕਾਰ ਦੇ ਮੁੱਖ ਮੰਤਰੀ ਅਤੇ ਪ੍ਰਮੁੱਖ ਸਚਿਵ, ਇਹਨਾਂ ਦੇ ਇਸ ਰੈਕਟ ਵਿੱਚ ਸ਼ਾਮਲ ਹੋਣ ਦੇ ਉਸਨੇ ਦੋਸ਼ ਲਗਾਏ। ਇੱਕ ਹੋਰ ਕੇਸ ਸੀ ਹਾਊਸਿੰਗ ਸੁਸਾਇਟੀ ਦਾ, ਜੋ ਦੁਬਈ ਦੀ ਕੰਪਨੀ ਨੂੰ ਕੰਟਰੈਕਟ ਦੇਣ ਦੇ ਚੱਕਰ ਵਿੱਚ ਜੋ ਪੈਸੇ ਦਾ ਲੈਣ ਦੇਣ ਕੀਤਾ ਗਿਆ, ਉਸ ਚੱਕਰ ਵਿੱਚ ਈਡੀ ਵੀ ਹਰਕਤ ਵਿੱਚ ਆਈ, ਕਿਉਂਕਿ ਉੱਥੇ 30 ਕਰੋੜ ਤੋਂ ਵੱਧ ਦੇ ਸ਼ੱਕੀ ਲੈਣ ਦੇਣ ਦੀ ਤਕਰੀਬਨ ਗੱਲ ਦੱਸੀ ਗਈ ਸੀ। ਦੋਸਤੋ, ਇਹ Svapna suresh ਕਿਸੇ ਵੇਲੇ ਇੱਕ ਦੁਬਈ ਦੇ ਏਅਰਪੋਰਟ ਵਿੱਚ ਇੱਕ ਕਾਰਗੋ ਕੰਪਨੀ ਵਿੱਚ ਕੰਮ ਕਰਦੀ ਸੀ, ਜਿੱਥੇ ਢੋ ਢੁਆਈ ਦਾ ਕੰਮ ਹੁੰਦਾ ਸੀ। ਤੁਸੀਂ ਸੋਚਦੇ ਹੋਣੇ ਕਿ ਇਹ ਮੁੱਖ ਮੰਤਰੀ ਕੇਰਲਾ ਵਿਜਯੰਤ ਦੇ ਸੰਪਰਕ ਵਿੱਚ ਕਿਵੇਂ ਆਈ। ਇਹ ਵੀ ਇੱਕ ਰੋਚਕ ਕਿੱਸਾ ਹੈ। ਕੇਰਲ ਦੇ ਮੁੱਖ ਮੰਤਰੀ ਇੱਕ ਵਾਰੀ ਦੁਬਈ ਗਏ ਹੋਣੇ ਕਿਸੇ ਕੰਮ। ਜਦੋਂ ਉਹ ਵਾਪਸ ਕੇਰਲਾ ਆਏ ਤੇ ਇਹਨਾਂ ਨੇ ਦੁਬਈ ਕੰਟੈਕਟ ਕੀਤਾ ਕਿ ਉਹਨਾਂ ਦਾ ਇੱਕ ਬੈਗ ਉੱਥੇ ਰਹਿ ਗਿਆ ਹੈ ਜੋ ਉਹਨਾਂ ਤੱਕ ਪਹੁੰਚਾਇਆ ਜਾਵੇ। ਇਹ ਕੇਰਲਾ ਦੀ ਹੋਣ ਕਰਕੇ ਅਤੇ ਖਾਸ ਕਰ ਇੰਡੀਅਨ ਹੋਣ ਕਰਕੇ ਇਸ ਦੀ ਡਿਊਟੀ ਲਾਈ ਗਈ ਕਿ ਉਹ ਬੈਗ ਉਹਨਾਂ ਨੂੰ ਹੈਂਡਓਵਰ ਕਰੇ। ਇੱਥੇ ਹੀ ਇਸ ਦੀ ਕਿਸਮਤ ਖੁੱਲ੍ਹੀ। ਹਾਂਜੀ, ਇੱਥੇ ਹੀ Svapna suresh ਦੀ ਕਿਸਮਤ ਖੁੱਲ੍ਹੀ। ਇਸ ਨੇ ਉਤਸੁਕਤਾ ਵਸ ਬੈਗ ਖੋਲ੍ਹ ਕੇ ਵੇਖਿਆ ਕਿ ਦੇਖੀਏ ਤਾਂ ਸਹੀ ਕਿ ਇੱਕ ਮੁੱਖ ਮੰਤਰੀ ਦੇ ਬੈਗ ਵਿੱਚ ਹੁੰਦਾ ਕੀ ਹੈ। ਜਦੋਂ ਇਸ ਨੇ ਬੈਗ ਖੋਲ੍ਹਿਆ, ਬੈਗ ਹੀ ਨਹੀਂ ਖੁੱਲ੍ਹਿਆ, ਸਗੋਂ ਇਸ ਦੀ ਕਿਸਮਤ ਖੁੱਲ੍ਹ ਗਈ। ਬੈਗ ਵਿੱਚ ਦੱਸਦੇ ਹਨ ਕਿ ਵਿਦੇਸ਼ੀ ਡਾਲਰ ਸਨ। ਵਿਦੇਸ਼ੀ ਡਾਲਰਾਂ ਨਾਲ ਭਰਿਆ ਪਿਆ ਸੀ ਬੈਗ। ਇਸ ਨੇ ਮੌਕਾ ਸਾਂਭ ਲਿਆ। ਜਦੋਂ ਇਹ ਬੈਗ ਹੈਂਡਓਵਰ ਕਰਨ ਲਈ ਕੇਰਲਾ ਆਈ ਤਾਂ ਇਸ ਨੇ ਦੱਸਿਆ ਕਿ ਇਸ ਨੂੰ ਕੰਪਨੀ ਦਾ ਆਰਡਰ ਹੈ ਕਿ ਇਹ ਸੀਐਮ ਨੂੰ ਖੁਦ ਹੈਂਡਓਵਰ ਕਰੇ ਇਹ ਬੈਗ। ਚੀਫ ਸੈਕਟਰੀ ਦੀ ਮੌਜੂਦਗੀ ਵਿੱਚ ਇਸ ਨੇ ਸੀਐਮ ਨੂੰ ਬੈਗ ਹੈਂਡਓਵਰ ਕੀਤਾ। ਉੱਥੇ ਉਸ ਦੀ ਸੀਐਮ ਨਾਲ ਮੁਲਾਕਾਤ ਹੋਈ। ਬੈਗ ਵਿੱਚ ਕੀ ਹੈ ਤਿੰਨਾਂ ਨੂੰ ਪਤਾ ਸੀ। ਜਦੋਂ ਇਸ ਨੇ ਮੁੱਖ ਮੰਤਰੀ ਵਿਜਯੰਤ ਨੂੰ ਬੈਗ ਹੈਂਡਓਵਰ ਕੀਤਾ ਤਾਂ ਹੱਸਦੇ ਹੋਏ ਕਿਹਾ ਕਿ ਉਸ ਨੂੰ ਪਤਾ ਹੈ ਇਸ ਬੈਗ ਵਿੱਚ ਕੀ ਹੈ, ਪਰ ਇਹ ਰਾਜ ਹੀ ਰਹੇਗਾ, ਉਹ ਕਿਸੇ ਨਾਲ ਕੋਈ ਵੀ ਗੱਲ ਨਹੀਂ ਕਰੇਗੀ। ਬਸ ਇੰਜ, ਬਸ ਇੰਜ ਉਹ ਸੀਐਮ ਦੇ ਨੇੜੇ ਹੋ ਗਈ। ਜੇ ਉਹ ਇਸ ਬਾਰੇ ਪ੍ਰੈਸ ਵਿੱਚ ਗੱਲ ਕਰਦੀ ਜਾਂ ਕੋਈ ਕਾਨੂੰਨੀ ਕਾਰਵਾਈ ਕਰਦੀ ਤਾਂ ਉਹਨਾਂ ਦੀ ਕਿੰਨੀ ਬਦਨਾਮੀ ਹੋਣੀ ਸੀ, ਇਹ ਮੁੱਖ ਮੰਤਰੀ ਅਤੇ ਉਹਨਾਂ ਦੇ ਪ੍ਰਮੁੱਖ ਸਚਿਵ ਦੋਵੇਂ ਜਾਣਦੇ ਸਨ। ਬਸ ਫਿਰ ਇਹਨਾਂ ਦੀਆਂ ਨਜ਼ਦੀਕੀਆਂ ਵੱਧ ਗਈਆਂ। ਦੋਸਤੋ, ਇੰਜ ਉਹ ਬੈਗ ਚੁੱਪਚਾਪ ਉਹਨਾਂ ਦੇ ਹਵਾਲੇ ਕਰਕੇ ਇਹ ਸੀਐਮ ਅਤੇ ਸੀਐਮ ਦੇ ਚੀਫ ਸੈਕਟਰੀ ਦੇ ਵਾਹਵਾ ਨੇੜੇ ਆ ਗਈ। ਫਿਰ ਸ਼ਾਇਦ ਇਹ ਕੰਮ ਖੁੱਲ੍ਹ ਕੇ ਚੱਲ ਪਿਆ ਸੀ ਗੋਲਡ ਸਮਗਲਿੰਗ ਦਾ। ਹੁਣ ਪ੍ਰਮੁੱਖ ਸਚਿਵ ਐਮ ਸ਼ਿਵ ਸ਼ੰਕਰ ਇਸ ਦੇ ਬਹੁਤ ਜ਼ਿਆਦਾ ਨਜ਼ਦੀਕ ਹੋ ਗਏ ਸਨ।
ਹੁਣ ਪ੍ਰਮੁੱਖ ਸਚਿਵ ਐਮ ਸ਼ਿਵ ਸ਼ੰਕਰ ਨੇ ਇਸ ਨੂੰ ਸਟੇਟ ਦੀ ਇੱਕ ਪ੍ਰਮੁੱਖ ਇਨਫਰਾਸਟ੍ਰਕਚਰ ਕੰਪਨੀ ਵਿੱਚ ਜੋਬ ਲਗਵਾ ਦਿੱਤੀ। ਕੁਆਲੀਫਿਕੇਸ਼ਨ ਕਰਕੇ ਗੱਲ ਖੁੱਲੀ ਤਾਂ ਇਸ ਨੂੰ ਜੋਬ ਛੱਡਣੀ ਪਈ। ਚੀਫ ਸੈਕਟਰੀ ਨੇ ਇਸ ਨੂੰ ਕਈ ਹੋਰ ਜੋਬਾਂ ਦਵਾਈਆਂ ਆਪਣੀ ਇਨਫਲੂਐਂਸ ਕਰਕੇ। Svapna suresh ਕਿਉਂਕਿ ਦੁਬਈ ਵਿੱਚ ਇੱਕ ਕਾਰਗੋ ਕੰਪਨੀ ਵਿੱਚ ਕੰਮ ਕਰਦੀ ਸੀ, ਇਹ ਕਸਟਮ ਦੇ ਲੂਜ਼ ਪੋਲ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ। ਜੋਬ ਦੌਰਾਨ ਇਸ ਦੇ ਲਿੰਕ ਵੀ ਬਣੇ ਹੋਏ ਸਨ। ਬਸ ਗੋਲਡ ਸਮਗਲਿੰਗ ਚੱਲਦੀ ਰਹੀ। ਇਹਨਾਂ ਦੇ ਪਾਪ ਦਾ ਭਾਂਡਾ ਵੀ ਫੁੱਟਿਆ ਜਦੋਂ ਕਸਟਮ ਡਿਪਾਰਟਮੈਂਟ ਨੇ 5 ਜੁਲਾਈ 2019 ਨੂੰ ਲਗਭਗ 30 ਕਿਲੋ ਦੇ ਕਰੀਬ ਸੋਨਾ, ਜੀ ਹਾਂ, ਅਵੈਧ ਗੋਲਡ ਫੜਿਆ ਤਾਂ ਇਸ ਦਾ ਨਾਂ ਚਰਚਾ ਵਿੱਚ ਆਇਆ। ਜਾਂਚ ਦੌਰਾਨ ਭੇਦ ਖੁੱਲ੍ਹਦੇ ਗਏ। ਮਹਾਰਾਸ਼ਟਰ ਤੋਂ ਪ੍ਰਾਪਤ ਇਸ ਦੀ ਬੀਕੌਮ ਦੀ ਡਿਗਰੀ, ਉਹ ਵੀ ਜਾਲੀ ਨਿਕਲੀ, ਉਸ ਦਾ ਵੀ ਭੇਦ ਖੁੱਲ੍ਹਿਆ। ਇਹ ਤਾਂ 10ਵੀਂ ਵੀ ਪਾਸ ਨਹੀਂ ਸੀ। ਜਦੋਂ ਕੇਰਲਾ ਵਿੱਚ ਹੜ੍ਹ ਆਏ ਤਾਂ ਇਸਨੇ ਆਪਣੇ ਲਿੰਕ ਕਰਕੇ ਵਾਹਵਾ ਚੰਗੇ ਹੱਥ ਰੰਗੇ। ਹੜ੍ਹਾਂ ਵੇਲੇ ਫੰਡਾਂ ਦਾ ਦੁਰਉਪਯੋਗ, ਫੋਰਨ ਫੰਡਿੰਗ, ਜਦੋਂ ਇਸ ਵਿੱਚ ਇਹਨਾਂ ਫੋਰਨ ਫੰਡਿੰਗ ਦਾ ਨਾਂ ਆਇਆ ਤਾਂ ਈਡੀ ਵੀ ਸ਼ਾਮਲ ਹੋ ਗਈ। ਆਖਰ ਜਦੋਂ ਜਾਂਚ ਹੋਈ ਤਾਂ ਪ੍ਰਮੁੱਖ ਸਚਿਵ ਗ੍ਰਿਫਤਾਰ ਕੀਤੇ ਗਏ। ਪਿੱਛੇ ਜਿਹੇ ਹੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਉਹ ਵੀ ਸਿਰਫ ਅਗਲੀ ਹੀਅਰਿੰਗ ਤੱਕ। ਇੱਧਰ Svapna suresh ਜ਼ਮਾਨਤ ਤੋਂ ਬਾਅਦ ਬੰਗਲੌਰ ਸ਼ਿਫਟ ਹੋ ਗਈ ਆਪਣੀ ਫੈਮਿਲੀ ਸਮੇਤ। ਜਦੋਂ ਕਿ ਉਸਦੇ ਬਿਆਨਾਂ ਤੇ ਜੋ ਕੇਸ ਦਰਜ ਹੋਇਆ ਹੈ, ਉਸ ਚਾਰਜ ਸ਼ੀਟ ਵਿੱਚ ਮੁੱਖ ਮੰਤਰੀ ਦਾ, ਕੇਰਲਾ ਦੇ ਮੁੱਖ ਮੰਤਰੀ ਦਾ ਨਾਂ ਤੱਕ ਸ਼ਾਮਲ ਹੈ। ਸੋਚੋ, ਇੱਕ ਮਹਿਲਾ ਜੋ 10ਵੀਂ ਵੀ ਪਾਸ ਨਹੀਂ ਸੀ, ਉਹ ਕਿਵੇਂ ਮੁੱਖ ਮੰਤਰੀ, ਚੀਫ ਸੈਕਟਰੀ ਉਹਨਾਂ ਨੂੰ ਆਪਣੇ ਲਪੇਟੇ ਵਿੱਚ ਲੈ ਗਈ। ਇੱਥੋਂ ਤੱਕ ਕਿ ਉਸਨੇ ਕੋਰਟ ਵਿੱਚ ਦੱਸਿਆ ਕਿ ਉਸ ਨੂੰ ਡੀਜੀਪੀ ਧਮਕਾ ਰਿਹਾ ਹੈ ਕਿ ਉਹ ਮੁੱਖ ਮੰਤਰੀ ਦਾ ਨਾਂ ਬਾਹਰ ਕੱਢ ਦੇਵੇ ਆਪਣੇ ਬਿਆਨਾਂ ਵਿੱਚੋਂ। ਇੰਜ ਡੀਜੀਪੀ ਨੂੰ ਵੀ ਉਸਨੇ ਧਮਕਾ ਹੀ ਦਿੱਤਾ। ਉਹ ਮਾਫੀ ਮੰਗ ਕੇ ਇਸ ਵਿੱਚੋਂ ਬਾਹਰ ਨਿਕਲੇ। ਇਹ ਆਪਣੇ ਆਪ ਨੂੰ ਨਿਰਦੋਸ਼, ਸਿਰਫ ਨਿਰਦੋਸ਼ ਦੱਸ ਰਹੀ ਹੈ। ਇਸ ਦਾ ਕਹਿਣਾ ਹੈ ਕਿ ਉਹ ਭਾਸ਼ਾਵਾਂ ਦੀ ਜਾਣਕਾਰ ਹੋ ਕੇ ਸਿਰਫ ਮੀਡੀਏਟਰ ਹੈ, ਇਸ ਤੋਂ ਬਾਅਦ ਇਸ ਦੀ ਕੋਈ ਵੀ ਇਹਨਾਂ ਕੇਸਾਂ ਵਿੱਚ ਭੂਮਿਕਾ ਨਹੀਂ ਹੈ। ਪਰ ਬੀਕੌਮ ਦੀ ਜਾਲੀ ਡਿਗਰੀ ਦਾ ਕੇਸ ਉਹਦੇ ਇਸ ਤੇ ਚੱਲ ਹੀ ਰਿਹਾ ਹੈ ਅਤੇ ਜੋ ਫੋਰਨ ਫੰਡਿੰਗ ਦਾ ਕੇਸ ਹੈ, ਉਸ ਵਿੱਚ ਵੀ ਜੋ ਹੇਰਫੇਰ ਹੋਈ ਹੈ, ਉਹ ਵੀ ਕੇਸ, ਉਸ ਵਿੱਚ ਇਸ ਦਾ ਵੀ ਨਾਂ ਹੈ। ਦੋਸਤੋ, ਮਿੱਤਰੋ, ਇਹ ਸਿਰਫ 10ਵੀਂ ਪਾਸ ਸੀ ਅਤੇ ਇਸ ਦਾ ਦਿਮਾਗ, ਇਸ ਦੇ ਸ਼ਾਤਰਪੁਣੇ ਦੀ ਤਾਰੀਫ ਕਰਨੀ ਬਣਦੀ ਹੀ ਹੈ। ਦੋਸਤੋ, ਆਪਣੇ ਮੁੱਖ ਮੰਤਰੀ ਤੱਕ ਪਹੁੰਚ ਅਤੇ ਚੀਫ ਸੈਕਟਰੀ ਨਾਲ ਸੰਬੰਧਾਂ ਕਰਕੇ ਇਸ ਨੇ UAE consulate ਵਿੱਚ ਵੱਡੇ ਵੱਡੇ ਲੋਕਾਂ ਨਾਲ ਆਪਣੇ ਲਿੰਕ ਬਣਾ ਲਏ ਸਨ। ਉੱਥੇ ਜਿਸ ਦੀ ਚੰਗੀ ਜਾਣ ਪਛਾਣ ਸੀ। ਵੱਡੇ ਵੱਡੇ ਹੋਟਲ ਅਤੇ ਪਾਰਟੀਆਂ ਵਿੱਚ ਸ਼ਾਮਲ ਹੁੰਦੀ ਰਹੀ। ਇਹ ਮੈਟ੍ਰਿਕ ਫੇਲ। ਇਹ ਸਭ ਕੁਝ ਹੁੰਦਾ ਰਿਹਾ ਕੇਰਲ ਗਵਰਨਮੈਂਟ ਵਿੱਚ ਇਸ ਦੇ ਟੋਪ ਲਿੰਕਸ ਕਰਕੇ। ਇਸ ਦਾ ਰੋਹਬ ਇੰਨਾ ਸੀ ਕਿ ਇਸ ਨੂੰ ਡੀਲ ਵੂਮਨ ਦੇ ਨਾਂ ਤੇ ਪੁਕਾਰਿਆ ਜਾਂਦਾ ਸੀ। ਗੋਲਡ ਤਸਕਰੀ ਦੇ ਕੇਸਾਂ ਵਿੱਚ ਫਸੇ ਲੋਕਾਂ ਨੂੰ, ਹਾਂਜੀ, ਉਹਨਾਂ ਕ੍ਰਿਮੀਨਲਸ ਨੂੰ ਸੀਰੀਅਸ ਕੇਸਾਂ ਤੋਂ ਬਚਾਉਂਦੀ ਸੀ ਇਹ। ਕੀਮਤ ਵੀ ਪੂਰੀ ਵਸੂਲਦੀ ਹੀ ਹੋਵੇਗੀ। ਕੇਰਲਾ ਦੇ ਚੀਫ ਸੈਕਟਰੀ ਅਕਸਰ ਉਹਨਾਂ ਦੇ ਘਰ ਆਉਂਦੇ ਜਾਂਦੇ ਸਨ। ਉਸ ਦਾ ਰਸੂਖ ਸਭ ਨੂੰ ਪਤਾ ਸੀ, ਪ੍ਰਸ਼ਾਸਨ ਨੂੰ ਵੀ ਪਤਾ ਸੀ। ਇੰਜ ਇਹ ਆਪਣਾ 2 ਨੰਬਰ ਦਾ ਕਾਰੋਬਾਰ ਪੂਰੀ ਤਰ੍ਹਾਂ ਕਰਦੀ ਰਹੀ। ਪਰ ਜਦੋਂ ਇਸ ਉੱਪਰ ਕੇਸ ਦਰਜ ਹੋਇਆ ਤਾਂ ਇਸਨੇ ਆਪ ਨੂੰ ਬਿਲਕੁਲ ਬੇਕਸੂਰ ਦੱਸਿਆ। ਸਿਰਫ ਆਪਣੇ ਆਪ ਨੂੰ ਮੀਡੀਏਟਰ, ਭਾਸ਼ਾਵਾਂ ਦੀ ਜਾਣਕਾਰ ਹੋਣ ਕਰਕੇ ਮੀਡੀਏਟਰ, ਬਸ ਇੱਥੋਂ ਤੱਕ ਹੀ ਉਹ ਆਪਣੀ ਭੂਮਿਕਾ ਮੰਨਦੀ ਹੈ। ਸਵਾ ਕੁ ਸਾਲ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਇਸ ਨੂੰ ਜ਼ਮਾਨਤ ਵੀ ਮਿਲ ਗਈ। ਹੁਣ ਇਹ ਜ਼ਮਾਨਤ ਤੇ ਹੈ।
ਚਲੋ ਚੰਗੀ ਗੱਲ ਹੈ, ਮੋਟੀ ਕਮਾਈ ਕਰਕੇ ਹੋ ਗਈ ਹੈ ਵਿਹਲੀ। ਸ਼ਾਨੋ ਸ਼ੌਕਤ ਅਤੇ ਖੁੱਲ੍ਹਾ ਪੈਸਾ, ਪਰ ਜ਼ਿੰਦਗੀ। ਅੰਤ ਵਿੱਚ ਮਿੱਤਰੋ, ਮਿਹਨਤ ਅਤੇ ਇਮਾਨਦਾਰੀ ਦੀ ਜ਼ਿੰਦਗੀ ਬਤੀਤ ਕਰੋ। ਪੰਜਾਬੀ ਵਿੱਚ ਇੱਕ ਗਾਣਾ ਵੀ ਹੈ ਨਾ ਕਿ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾ ਕਰੀਏ। That is the moral of the story. ਉਂਝ ਵੀ ਦੋਸਤੋ, ਆਪਾਂ ਬਾਬਾ ਨਾਨਕ ਦੀ ਧਰਤੀ ਦੇ ਵਸਨੀਕ ਹਾਂ। ਸਾਨੂੰ ਤੇ ਦਸਾਂ ਨੋਹਾਂ ਦੀ ਕਿਰਤ ਉੱਪਰ ਹੀ ਆਸ ਰੱਖਣੀ ਚਾਹੀਦੀ ਹੈ, ਰੋਟੀ ਹੱਕ ਦੀ ਹੀ ਖਾਣੀ ਚਾਹੀਦੀ ਹੈ। ਇਹਨਾਂ ਹੇਰਾ ਫੇਰੀਆਂ, ਚੋਰੀਆਂ ਚਕਾਰੀਆਂ, ਇਹਨਾਂ ਤੋਂ ਬਚਣਾ ਹੀ ਚਾਹੀਦਾ ਹੈ। ਉਮੀਦ ਹੈ ਆਪ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।